ਸਵਾਗਤ ਹੈ PTC News ਦੇ ਵਿਸਥਾਰ ਦਰਸ਼ਕਾਂ ਦਾ, ਮੈਂ ਹਰਪ੍ਰੀਤ ਸਿੰਘ, ਤੁਸੀਂ ਦੇਖ ਰਹੇ ਹੋ ਚਿਤਕਾਰਾ ਯੂਨੀਵਰਸਿਟੀ ਪ੍ਰੈਜ਼ੈਂਟਸ Vichar Taqrar, Punjab ਦੇ ਵਿੱਚ ਸਭ ਤੋਂ ਵੱਧ ਵੇਖਿਆ ਜਾਣ ਵਾਲਾ ਸ਼ੋਅ। ਤੇ ਪੰਜਾਬ ਦੇ ਹਾਲਾਤ ਹਲੇ ਵੀ ਠੀਕ ਨਹੀਂ ਨੇ। ਜੀ ਹਾਂ, ਪੰਜਾਬ ਦੇ ਵਿੱਚ ਰੁਕ-ਰੁਕ ਕੇ ਪੈ ਰਹੀ ਬਰਸਾਤ ਹੋਰ ਮੁਸ਼ਕਲਾਂ ਵਧਾ ਰਹੀ ਹੈ। ਪੰਜਾਬ ਦਾ ਮਾਝਾ ਤੇ ਦੁਆਬਾ ਖੇਤਰ ਪਾਣੀ ਦੇ ਵਿੱਚ ਡੁੱਬਿਆ ਹੋਇਆ ਹੈ ਤੇ ਘੱਗਰ ਮਾਲਵੇ ਨੂੰ ਡਰਾ ਰਿਹਾ ਹੈ। ਜੀ ਹਾਂ, ਘੱਗਰ ਇਹ ਘੱਗਰ ਜਿਹੜਾ ਹੁਣ ਚੜ੍ਹ ਕੇ ਆ ਰਿਹਾ, ਜਿਸ ਦੇ ਕਰਕੇ ਘੱਗਰ ਦੇ ਨੇੜੇ ਤੇੜੇ ਦੇ ਇਲਾਕੇ ਦੇ ਵਿੱਚ ਸਹਿਮ ਦਾ ਮਾਹੌਲ ਹੈ। ਹਾਲਾਂ ਤੱਕ ਰੱਬ ਦਾ ਸ਼ੁਕਰ ਹੈ ਕਿ ਘੱਗਰ ਕਹਿਰਵਾਨ ਨਹੀਂ ਹੋਇਆ, ਪਰ ਜਿਸ ਤਰੀਕੇ ਨਾਲ ਪੈ ਰਹੀਆਂ ਬਰਸਾਤਾਂ ਨੇ ਉਹ ਮੁਸ਼ਕਲਾਂ ਜ਼ਰੂਰ ਵਧਾ ਰਹੀਆਂ ਨੇ। ਅਸੀਂ ਅੱਜ ਤੁਹਾਡੇ ਸਾਹਮਣੇ ਉਹ ਮੈਟ ਡਿਪਾਰਟਮੈਂਟ ਦੀ ਵੀ ਸਾਰੀ ਜਾਣਕਾਰੀ ਲੈ ਕੇ ਆਵਾਂਗੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਬਰਸਾਤਾਂ ਤੋਂ ਪੰਜਾਬ ਨੂੰ ਕਿੰਨੀ ਕੁ ਰਾਹਤ ਮਿਲਣ ਵਾਲੀ ਹੈ। ਪ੍ਰੈਡਿਕਸ਼ਨ ਇਹ ਹੈ ਕਿ ਆਉਣ ਵਾਲੇ ਤਿੰਨ ਚਾਰ ਦਿਨ ਹੁਣ ਬਰਸਾਤਾਂ ਨਹੀਂ ਨੇ, ਜਿਸ ਦੇ ਕਰਕੇ ਪੰਜਾਬ ਦੇ ਲਈ ਇੱਕ ਚੰਗੀ ਖਬਰ ਜ਼ਰੂਰ ਹੈਗੀ ਹੈ। ਇਸ ਤੋਂ ਇਲਾਵਾ ਪੰਜਾਬ ਦੇ ਲਈ ਅੱਜ ਚਾਰੇ ਪਾਸੇ ਤੁਸੀਂ ਦੇਖ ਰਹੇ ਹੋਵੋਗੇ ਕਿ ਮਦਦਗਾਰ ਹੱਥ ਅੱਗੇ ਆ ਰਹੇ ਨੇ, ਆਣੇ ਵੀ ਚਾਹੀਦੇ ਨੇ। ਵੱਖ-ਵੱਖ ਐਨਜੀਓਜ਼ ਹੋਣ, ਸਮਾਜ ਸੇਵੀ ਸੰਸਥਾਵਾਂ, ਪੋਲੀਟੀਕਲ ਪਾਰਟੀਆਂ, ਆਮ ਲੋਕ, ਹੁੰਦੇ ਸਰਦੇ ਵਾਲੇ ਲੋਕ ਹਰ ਤਰ੍ਹਾਂ ਦੀ ਮਦਦ ਇਹਨਾਂ ਲੋਕਾਂ ਦੀ ਕਰਨਾ ਚਾਹੁੰਦੇ ਨੇ ਔਰ ਕਰਨੀ ਚਾਹੀਦੀ ਵੀ ਹੈ। ਪਰ ਸਭ ਤੋਂ ਵੱਡੀ ਸਮੱਸਿਆ ਇਹ ਹੈ ਕਿ ਹੁਣ ਮਦਦ ਕਿਵੇਂ ਦੀ ਤੇ ਕਿਹਨੂੰ ਪਹੁੰਚਾਈ ਜਾਵੇ, ਇਹ ਵੀ ਸਾਹਮਣੇ ਆ ਰਹੀ ਹੈ। ਅਸੀਂ ਲੋਕਾਂ ਨੂੰ ਵੀ ਅਪੀਲ ਕਰਨਾ ਚਾਹੁੰਦੇ ਹਾਂ, ਖਾਸ ਤੌਰ ਤੇ ਐਨਜੀਓਜ਼ ਨੂੰ ਵੀ ਅਪੀਲ ਕਰਨਾ ਚਾਹੁੰਦੇ ਹਾਂ ਕਿ ਇਸ ਵਕਤ ਮਦਦ ਦੀ ਦਰਕਾਰ ਤਾਂ ਹੈ, ਪਰ ਇਹ ਮਦਦ ਦੀ ਦਰਕਾਰ ਲੰਬਾ ਸਮਾਂ ਚੱਲਣ ਵਾਲੀ ਹੈ। ਇਹ ਨਹੀਂ ਹੈ ਕਿ ਇਹ ਕੋਈ ਪੰਜ ਸੱਤ ਦਸ ਦਿਨ ਦੀ ਕੋਈ ਗੱਲ ਹੈ, ਜਦੋਂ ਪਾਣੀ ਉਤਰ ਜਾਏਗਾ ਤਾਂ ਸਮੱਸਿਆ ਹੱਲ ਹੋ ਜਾਏਗੀ। ਪਾਣੀ ਉਤਰਨ ਤੋਂ ਬਾਅਦ ਇਹ ਸਮੱਸਿਆਵਾਂ ਹੋਰ ਜ਼ਿਆਦਾ ਵੱਧ ਜਾਂਦੀਆਂ ਨੇ। ਲੋਕਾਂ ਦੇ ਘਰ, ਡੰਗਰ ਵੱਛੇ ਸਭ ਤਬਾਹ ਹੋ ਚੁੱਕੇ ਨੇ। ਉਹ ਉਹਨਾਂ ਘਰਾਂ ਨੂੰ ਦੁਬਾਰਾ ਵਸਾਉਣਾ, ਉਹਨਾਂ ਦੇ ਡੰਗਰ ਵੱਛੇ ਦੇ ਦੇ ਲਈ ਇੰਤਜ਼ਾਮ ਕਰਨਾ, ਉਹਨਾਂ ਦੇ ਫਸਲਾਂ ਲਈ ਇੰਤਜ਼ਾਮ ਕਰਨਾ, ਉਹਨਾਂ ਦੇ ਲਈ ਰਸਦ ਲਈ ਇੰਤਜ਼ਾਮ ਕਰਨਾ, ਜੋ ਨੁਕਸਾਨ ਹੋਇਆ ਉਸ ਦੀ ਭਰਪਾਈ ਕਰਨਾ, ਬਹੁਤ ਸਾਰੇ ਕੰਮ ਨੇ ਜਿਹੜੇ ਉਹ ਬਾਕੀ ਹਲੇ ਹੋਣਗੇ, ਜੋ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਵੱਡੀ ਚੁਣੌਤੀ ਇਹਨਾਂ ਦੁਆਬੇ ਤੇ ਮਾਝੇ ਦੇ ਲੋਕਾਂ ਲਈ ਬਣੇਗੀ। ਸੋ ਇਸ ਕਰਕੇ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਇਹਨਾਂ ਦੀ ਜਿਹੜੀ ਮਦਦ ਹੈ ਉਹ ਲਗਾਤਾਰ ਰੱਖੀ ਜਾਵੇ, ਕੰਟੀਨਿਊਟੀ ਦੇ ਵਿੱਚ ਜ਼ਰੂਰ ਰੱਖੀ ਜਾਵੇ। ਇਸ ਤੋਂ ਇਲਾਵਾ ਪੀਟੀਸੀ ਨੈਟਵਰਕ ਨੇ ਵੀ ਇੱਕ ਇਨੀਸ਼ੀਏਟਿਵ ਲਿਆ। ਪੀਟੀਸੀ ਨੈਟਵਰਕ ਵੈਸੇ ਤਾਂ ਸਾਡੇ ਰਿਪੋਰਟਰ ਲਗਾਤਾਰ ਪਹਿਲੇ ਦਿਨ ਤੋਂ ਹੀ, ਅਸੀਂ ਪਹਿਲਾ ਉਹ ਨੈਟਵਰਕ ਆ ਜਿਹਨੇ ਪੰਦਰਾਂ ਅਗਸਤ ਤੋਂ ਸ਼ੁਰੂ ਕਰ ਦਿੱਤਾ ਸੀਗਾ ਕਿ ਪੰਜਾਬ ਦੇ ਵਿੱਚ ਹੜ੍ਹਾਂ ਵਰਗੇ ਹਾਲਾਤ ਨੇ, ਪੰਜਾਬ ਦੇ ਵਿੱਚ ਹੜ੍ਹ ਆ ਚੁੱਕੇ ਨੇ, ਤੇ ਉਦੋਂ ਲੋਕ ਮੰਨਣ ਨੂੰ ਤਿਆਰ ਨਹੀਂ ਸੀ। ਪੰਦਰਾਂ ਅਗਸਤ ਨੂੰ ਅਸੀਂ ਸਭ ਤੋਂ ਪਹਿਲਾਂ ਇਹ ਮੁਹਿੰਮ ਸ਼ੁਰੂ ਕਰ ਦਿੱਤੀ ਸੀ ਔਰ ਲੋਕਾਂ ਨੂੰ ਅਤੇ ਸਰਕਾਰਾਂ ਤੇ ਪ੍ਰਸ਼ਾਸਨ ਨੂੰ ਜਾਗਰੂਕ ਕਰਨਾ ਸ਼ੁਰੂ ਕਰ ਦਿੱਤਾ ਸੀ। ਪਰ ਹੁਣ ਪੀਟੀਸੀ ਨੈਟਵਰਕ ਦੀ ਮੁਹਿੰਮ ਹੋਰ ਵੱਡੀ ਹੋ ਗਈ ਹੈ। ਕਿਸੇ ਵੀ ਹੜ੍ਹ ਪੀੜਤ ਇਲਾਕੇ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਮਦਦ ਚਾਹੀਦੀ ਹੈ ਤਾਂ ਤੁਸੀਂ ਸਿਰਫ ਸਾਨੂੰ WhatsApp ਕਰ ਸਕਦੇ ਹੋ। ਆਪਣਾ ਨਾਮ, ਆਪਣੇ ਪਿੰਡ ਦਾ ਨਾਮ ਤੇ ਫੋਨ ਨੰਬਰ ਲਿਖ ਕੇ ਸਾਨੂੰ ਮੈਸੇਜ ਭੇਜ ਸਕਦੇ ਹੋ ਕਿ ਕਿਸ ਤਰ੍ਹਾਂ ਦੀ ਮਦਦ ਚਾਹੀਦੀ ਹੈ। ਹੁਣ ਸਭ ਤੋਂ ਵੱਡੀ ਜ਼ਰੂਰਤ ਹੈ ਕਿ ਇਹ ਤੁਸੀਂ ਦੱਸੋਗੇ ਤੁਹਾਨੂੰ ਮਦਦ ਕਿਵੇਂ ਦੀ ਚਾਹੀਦੀ ਹੈ। ਸਾਡਾ ਫੋਨ ਨੰਬਰ ਚੱਲ ਰਿਹਾ, WhatsApp number ਤਿਰਾਨਵੇਂ ਇੱਕ ਸੌ ਪਚਾਨਵੇਂ ਬਾਨਵੇਂ ਨੌ ਸੌ ਉਣੱਤਰ। ਇਸ ਨੰਬਰ ਤੇ ਤੁਸੀਂ ਸਾਨੂੰ WhatsApp message ਦੇ ਰਾਹੀਂ ਇਹ ਦੱਸ ਸਕਦੇ ਹੋ ਕਿ ਤੁਹਾਨੂੰ ਕੋਈ ਰਸਦ ਚਾਹੀਦੀ ਹੈ, ਤੁਹਾਨੂੰ ਕੋਈ ਜਾਨਵਰਾਂ ਵਾਸਤੇ ਚਾਰਾ ਚਾਹੀਦਾ ਹੈ, ਡੰਗਰਾਂ ਵਾਸਤੇ ਚਾਰਾ ਚਾਹੀਦਾ ਹੈ, ਤੁਹਾਨੂੰ ਲੰਗਰ ਚਾਹੀਦਾ, ਤੁਹਾਨੂੰ ਮੈਡੀਕਲ ਦੀ ਕੋਈ ਸਹੂਲਤ ਚਾਹੀਦੀ ਹੈ, ਤੁਹਾਨੂੰ ਤਰਪਾਲਾਂ ਦੀ ਕੋਈ ਲੋੜ ਹੈ, ਤੁਹਾਡੇ ਘਰ ਵਾਸਤੇ ਕਿਸੇ ਦੀ ਵੀ ਤਰ੍ਹਾਂ ਦੀ ਕੋਈ ਜ਼ਰੂਰਤ ਹੈ, ਤੁਸੀਂ ਸਾਨੂੰ WhatsApp ਕਰੋ। ਅਸੀਂ ਵੱਖ-ਵੱਖ ਐਨ ਜੀ ਓਜ਼ ਦੇ ਨਾਲ ਮਿਲ ਕੇ ਤੁਹਾਡੇ ਤੱਕ ਇਹ ਸਾਰਾ ਕੁਝ ਪਹੁੰਚਾਵਾਂਗੇ, ਕਿਉਂਕਿ ਅਸੀਂ ਸਾਰੇ ਐਨ ਜੀ ਓਜ਼ ਦੇ ਨਾਲ ਰਾਬਤਾ ਕਾਇਮ ਰੱਖਿਆ ਹੋਇਆ ਔਰ ਐਨ ਜੀ ਓਜ਼ ਵੀ ਇਹ ਕਹਿੰਦੇ ਨੇ ਕਿ ਤੁਸੀਂ ਸਾਨੂੰ ਸਟੀਕ ਜਾਣਕਾਰੀ ਦਿਓ ਕਿਹਨੂੰ ਕਿੱਥੇ ਕਿਹੜੀ ਰਸਦ ਜਾਂ ਕੋਈ ਚੀਜ਼ ਚਾਹੀਦੀ ਹੈ, ਅਸੀਂ ਉੱਥੇ ਤੱਕ ਜ਼ਰੂਰ ਪਹੁੰਚਾਵਾਂਗੇ। ਤੁਹਾਨੂੰ ਉਹ ਪੰਦਰਾਂ ਅਗਸਤ ਦੇ ਇੱਕ ਐਪੀਸੋਡ ਦੀ ਇੱਕ ਝਲਕ ਵੀ ਦਿਖਾਉਂਦੇ ਹਾਂ। ਸਭ ਤੋਂ ਪਹਿਲਾਂ ਪੰਦਰਾਂ ਅਗਸਤ ਨੂੰ ਹੀ ਹੜ੍ਹਾਂ ਵਰਗੇ ਹਾਲਾਤ ਬਣ ਗਏ ਸੀਗੇ। ਉਦੋਂ ਪ੍ਰਸ਼ਾਸਨ ਜੇ ਸਰਕਾਰ ਨੇ ਗੰਭੀਰਤਾ ਨਾਲ ਇਸ ਐਪੀਸੋਡ ਨੂੰ ਲਿਆ ਹੁੰਦਾ ਤਾਂ ਸ਼ਾਇਦ ਇਹ ਹਾਲਾਤ ਨਾ ਬਣਦੇ। ਅੱਜ ਜਿੱਥੇ ਪੂਰਾ ਮੁਲਕ ਆਪਣਾ ਉਨਾਸੀਵਾਂ ਆਜ਼ਾਦੀ ਦਿਹਾੜਾ ਮਨਾ ਰਿਹਾ, ਉੱਥੇ ਹੀ ਅੱਜ ਵੀ ਕੁਝ ਲੋਕ ਬੇਸਿਕ ਸਹੂਲਤਾਵਾਂ ਤੋਂ, ਬੇਸਿਕ ਮੁਸ਼ਕਲਾਂ ਤੋਂ ਦੋ ਚਾਰ ਹੋ ਰਹੇ ਨੇ। ਅੱਜ ਜਦੋਂ ਲਾਲ ਕਿਲੇ ਦੀ ਫਸੀਲ ਤੇ ਤਿਰੰਗਾ ਝੰਡਾ ਲਹਿਰਾ ਰਿਹਾ ਸੀ ਤਾਂ ਅੱਜ ਪੰਜਾਬ ਦੇ ਕੁਝ ਹਿੱਸਿਆਂ ਦੇ ਵਿੱਚ ਲੋਕ ਆਪਣੇ ਸਿਰ ਤੇ ਸਮਾਨ ਧਰ ਕੇ, ਟਰਾਲੀਆਂ ਦੇ ਵਿੱਚ ਸਮਾਨ ਧਰ ਕੇ ਇੱਕ ਥਾਂ ਤੋਂ ਦੂਜੀ ਥਾਂ ਤੇ ਜਾ ਰਹੇ ਸੀ। ਕਾਰਨ ਕੀ ਹੈ? ਕਾਰਨ ਇਹ ਹੈ ਕਿ ਹਰ ਵਾਰ ਮੌਨਸੂਨ ਦੇ ਦਿਨਾਂ ਦੇ ਵਿੱਚ ਉਹਨਾਂ ਨੂੰ ਪੈਂਦੀ ਹੜ੍ਹ ਦੀ ਮਾਰ। ਪੰਜਾਬ ਦੇ ਵਿੱਚ ਬਹੁਤ ਥਾਵਾਂ ਦੇ ਵਿੱਚ ਹੜ੍ਹ ਵਰਗੇ ਹਾਲਾਤ ਬਣੇ ਹੋਏ ਨੇ। ਲੋਕ ਆਪਣੇ ਪਿੰਡ, ਆਪਣੇ ਘਰ ਛੱਡਣ ਲਈ ਮਜਬੂਰ ਨੇ। ਹਜ਼ਾਰਾਂ ਏਕੜ ਫਸਲ ਤਬਾਹ ਹੋ ਕੇ ਰਹਿ ਗਈ ਹੈ। ਹਲੇ ਪਿਛਲੀਆਂ ਫਸਲਾਂ ਦਾ ਮੁਆਵਜ਼ਾ ਮਿਲਿਆ ਨਹੀਂ ਹੁੰਦਾ, ਅਗਲੀ ਵਾਰ ਆਇਆ ਪਾਣੀ ਉਹਨਾਂ ਦੀਆਂ ਰਹਿੰਦੀਆਂ ਖੈਂਦੀਆਂ ਫਸਲਾਂ ਵੀ ਡੁਬੋ ਦਿੰਦਾ ਤੇ ਹਰ ਵਾਰ ਆਸ ਰਹਿੰਦੀ ਹੈ ਰੱਬ ਦੇ ਉੱਤੇ, ਕਿਉਂਕਿ ਸਰਕਾਰਾਂ ਤੇ ਇਹਨਾਂ ਲੋਕਾਂ ਨੇ ਆਸ ਛੱਡਤੀ ਹੈ ਕਿ ਸਰਕਾਰਾਂ ਉਹਨਾਂ ਦਾ ਕੁਝ ਕਰਨਗੀਆਂ।
ਅਸੀਂ ਕਦਾ ਦਿਹਾੜਾ ਮਨਾਉਣਾ ਹੈ? ਹਰ ਸਾਲ ਸਾਡੇ ਗਰੀਬਾਂ ਦਾ ਮਜ਼ਾਕ ਉਡਾਉਂਦੀ ਹੈ।
ਸਾਡੇ ਵਾਸਤੇ ਤਾਂ ਪੰਦਰਾਂ ਅਗਸਤ ਇੱਥੇ ਮਨੀ ਰਹੀ ਹੈ ਜੀ।
ਤੁਸੀਂ ਹਰੀਕੇ ਹਰੀਕੇ ਪੱਤਣ ਚੱਲ ਜਾਓ, ਉੱਥੇ ਇਸ ਟਾਈਮ ਦਸ ਪਿੰਡ ਬਿਆਸ ਤੋਂ ਪਾਰ ਨੇ ਜਿਹਦਾ ਦੇਸ਼ ਆਜ਼ਾਦ ਹੋਇਆ ਹੈ।
ਹੂੰ
ਉਹ ਵਿਚਾਰਾ ਕੋਲ ਨਹੀਂ ਪੁਲ ਬਣਿਆ, ਦਸਾਂ ਪਿੰਡਾਂ ਦੇ ਬਣਿਆ ਤੇ ਨਿੱਕੇ ਇੱਕ ਪਿੰਡ ਕੌਣ ਬਣਾ ਕੇ ਦੇਗਾ?
ਇਹ ਤੇਈ 'ਚ ਵੀ ਬਰਬਾਦੀ ਹੋਈ ਆ, ਕੋਈ ਪੱਕਾ ਹੱਲ ਨਹੀਂ ਹੋਇਆ। ਜੇ ਤੁਸੀਂ ਹੈਗੇ ਆ ਨਾ ਸਰਕਾਰ ਦੇ ਨੁਮਾਇੰਦੇ, ਤੇ ਤੁਸੀਂ ਇਹਨਾਂ ਦਾ ਪੱਕਾ ਹੱਲ ਕਰਵਾਓ ਜਿਹੜਾ ਆਏ ਸਾਲ ਬਰਬਾਦੀ।
ਹਾਲਾਤ ਹੁਣ ਵਿਚਾਰਿਆਂ ਨੂੰ ਜਿਨ੍ਹਾਂ ਨੇ ਠੇਕਿਆਂ ਤੇ ਲੈ ਲਿਆ ਜ਼ਮੀਨਾਂ, ਕੱਲ੍ਹ ਦੇ ਇੰਨੇ ਪਰੇਸ਼ਾਨ, ਪੱਠੇ ਵੀ ਨਹੀਂ ਵਿਚਾਰੇ ਪਸ਼ੂਆਂ ਦੇ।
ਨੁਕਸਾਨ ਦੀ ਗੱਲ ਕਰੀਏ ਤਾਂ ਪੱਚੀ ਤੋਂ ਤਿੰਨ ਹਜ਼ਾਰ ਏਕੜ ਦੇ ਤਕਰੀਬ ਫਸਲ ਖਰਾਬ ਹੋ ਚੁੱਕੀ ਹੈ।
ਸਾਨੂੰ ਇਹਨਾਂ ਡੋਬਿਆ ਹੀ ਹੈਗਾ ਭਗਵੰਤ ਮਾਨ ਨੇ। ਸਾਡਾ ਕੁਛ ਨਹੀਂ ਆਦਾ ਪਤਾ ਇਹਨਾਂ ਕੀਤਾ ਹੈਗਾ।
ਸੋ ਇਹ ਪੰਦਰਾਂ ਅਗਸਤ ਨੂੰ ਅਸੀਂ ਸਭ ਤੋਂ ਪਹਿਲਾਂ ਇਹ ਕਿਹਾ ਸੀਗਾ, ਲੋਕਾਂ ਨੂੰ ਵੀ ਜਾਗਰੂਕ ਕੀਤਾ ਸੀਗਾ, ਅਲਰਟ ਕੀਤਾ ਸੀਗਾ ਕਿ ਲਗਾਤਾਰ ਪ੍ਰੈਡਿਕਸ਼ਨ ਬਹੁਤ ਵੱਡੀ ਹੈ ਬਰਸਾਤਾਂ ਦੀ ਕਿ ਇਸ ਵਾਰ ਬਰਸਾਤਾਂ ਜਿਹੜੀਆਂ ਉਹ ਵੱਧ ਪੈਣ ਵਾਲੀਆਂ ਨੇ। ਹੁਣ ਤੱਕ ਜਿਹੜੀ ਰਿਕਾਰਡ ਕੀਤੀ ਗਈ ਹੈ ਛੱਤੀ ਫੀਸਦ ਬਰਸਾਤ ਹੈ ਜਿਹੜੀ ਵੱਧ ਪਈ ਹੈ। ਉੱਨੀ ਸੌ ਅਠਾਨਵੇਂ ਤੋਂ ਬਾਅਦ ਸਭ ਤੋਂ ਵੱਧ ਬਰਸਾਤ ਹੈ ਜਿਹੜੀ ਉਹ ਹੁਣ ਪਈ ਹੈ। ਇਹ ਇੱਕ ਰਿਕਾਰਡ ਹੈ ਜਿਹੜਾ ਟੁੱਟ ਗਿਆ। ਔਰ ਅੱਜ ਵੀ ਜਿਹੜੇ ਮੌਜੂਦਾ ਹਾਲਾਤ ਨੇ ਪੰਜਾਬ ਦੇ ਕੀ ਨੇ, ਉਹ ਤਸਵੀਰਾਂ ਰਾਹੀਂ ਤੁਹਾਨੂੰ ਦਿਖਾ ਦਿੰਦੇ ਆ ਕਿ ਵੱਖ-ਵੱਖ ਇਲਾਕਿਆਂ ਦੇ ਵਿੱਚ ਹਲੇ ਵੀ ਹਾਲਾਤ ਸੁਧਰਦੇ ਹੋਏ ਦਿਖਾਈ ਨਹੀਂ ਦੇ ਰਹੇ। ਇਹ ਸਾਰੇ ਹੀ ਹਾਲਾਤ ਜਿਹੜੇ ਨੇ ਉਹ ਪੰਜਾਬ ਦੇ ਵੱਖ-ਵੱਖ ਏਰੀਆ ਦੇ ਨੇ, ਖਾਸ ਤੌਰ ਤੇ ਮਾਝੇ ਤੇ ਦੁਆਬੇ ਦੇ ਇਹ ਹਾਲਾਤ ਨੇ। ਲੋਕਾਂ ਦੇ ਘਰ, ਡੰਗਰ ਵੱਛੇ ਸਭ ਖਤਮ ਹੋ ਗਏ ਨੇ।
ਅੱਖਾਂ ਦੇ ਵਿੱਚ ਹੰਝੂ ਨੇ। ਇਹ ਉਹ ਲੋਕ ਨੇ ਜਿਹੜੇ ਸਾਡੇ ਸਾਰਿਆਂ ਦਾ ਢਿੱਡ ਭਰਦੇ ਨੇ ਤੇ ਅੱਜ ਇਹਨਾਂ ਨੂੰ ਮਦਦ ਦੀ ਦਰਕਾਰ ਹੈ, ਇਹਨਾਂ ਨੂੰ ਮਦਦ ਦੀ ਲੋੜ ਹੈ ਤੇ ਸਾਨੂੰ ਸਭ ਨੂੰ ਅੱਗੇ ਆ ਕੇ ਇਹਨਾਂ ਦੀ ਮਦਦ ਜ਼ਰੂਰ ਕਰਨੀ ਚਾਹੀਦੀ ਹੈ। ਸੋ ਇਹ ਮਦਦ ਕਿਸ ਤਰੀਕੇ ਨਾਲ ਪਹੁੰਚਣੀ ਚਾਹੀਦੀ ਹੈ, ਕਿਵੇਂ ਪਹੁੰਚਣੀ ਚਾਹੀਦੀ ਹੈ, ਹਰ ਬੰਦਾ ਆਪਣੇ ਤੌਰ ਤੇ ਕਿਸੇ ਵੀ ਤਰੀਕੇ ਨਾਲ ਇਹਨਾਂ ਤੱਕ ਮਦਦ ਪਹੁੰਚਾ ਸਕਦਾ ਹੈ, ਕਿਉਂਕਿ ਤਰਾਸਦੀ ਇੰਨੀ ਵੱਡੀ ਹੈ, ਸਿਰਫ ਸਰਕਾਰਾਂ ਤੇ ਹੀ ਇਹ ਪ੍ਰਸ਼ਾਸਨ ਦੇ ਭਰੋਸੇ ਬੈਠਾਂਗੇ ਤਾਂ ਸ਼ਾਇਦ ਕਦੇ ਵੀ ਪੂਰੀ ਨਹੀਂ ਪੈਣੀ ਸਾਡੀ। ਇਸ ਕਰਕੇ ਸਾਨੂੰ ਸਾਰਿਆਂ ਨੂੰ ਮਦਦ ਕਰਨ ਦੀ ਲੋੜ ਹੈ। ਸੋ ਪੰਜਾਬ ਦੇ ਮੌਜੂਦਾ ਹਾਲਾਤ ਤੁਹਾਨੂੰ ਦੱਸ ਦਿੱਤੇ ਨੇ। ਸਭ ਤੋਂ ਵੱਧ ਵੇਖੇ ਜਾਣੇ ਸ਼ੋਅ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਕਿੱਥੇ-ਕਿੱਥੇ ਕਿਸ ਨੂੰ ਮਦਦ ਦੀ ਦਰਕਾਰ ਹੈ। ਸਾਡੀ ਸਭ ਤੋਂ ਵੱਡੀ ਕੋਸ਼ਿਸ਼ ਇਹੀ ਹੈ, ਕਿਉਂਕਿ ਅਸੀਂ ਪੰਦਰਾਂ ਅਗਸਤ ਤੋਂ ਹੀ ਲੋਕਾਂ ਨੂੰ ਸੁਚੇਤ ਕਰਨ ਦੇ ਵਿੱਚ ਲੱਗੇ ਹੋਏ ਹਾਂ ਕਿ ਪੰਜਾਬ ਦੇ ਵਿੱਚ ਹੜ੍ਹ ਆ ਸਕਦੇ ਨੇ, ਹੜ੍ਹਾਂ ਵਰਗੇ ਹਾਲਾਤ ਨੇ, ਨਾ ਪ੍ਰਸ਼ਾਸਨ ਨਾ ਸਰਕਾਰ। ਜੇਕਰ ਸਮਾਂ ਰਹਿੰਦਿਆਂ ਉਹਨਾਂ ਨੇ ਇਹ ਗੱਲ ਸੁਣੀ ਹੁੰਦੀ, ਮੰਨੀ ਹੁੰਦੀ ਤਾਂ ਸ਼ਾਇਦ ਅਜਿਹੇ ਹਾਲਾਤ ਨਾ ਬਣਦੇ। ਹੁਣ ਜਿਵੇਂ ਦੀ ਤਰਾਸਦੀ ਵੱਡੀ ਹੈ, ਉਵੇਂ ਹੀ ਮਦਦਗਾਰ ਹੱਥ ਵੀ ਸਾਹਮਣੇ ਆ ਰਹੇ ਨੇ ਔਰ ਮਦਦਗਾਰ ਹੱਥ ਹੋਰ ਜ਼ਿਆਦਾ ਚਾਹੀਦੇ ਨੇ, ਕਿਉਂਕਿ ਤਰਾਸਦੀ ਬਹੁਤ ਵੱਡੀ ਹੈ। ਤਰਾਸਦੀ ਇਹ ਨਹੀਂ ਹੈ ਕਿ ਹਫਤਾ ਦਸ ਦਿਨ ਦੇ ਵਿੱਚ ਖਤਮ ਹੋ ਜਾਏਗੀ, ਇਹ ਤੋਂ ਬਾਅਦ ਵੀ ਇਹਨੂੰ ਕਈ ਮਹੀਨੇ ਲੱਗਣਗੇ। ਲੋਕਾਂ ਦੇ ਘਰ ਬਾਰ ਸਭ ਖਤਮ ਹੋ ਚੁੱਕੇ ਨੇ, ਉਹਨਾਂ ਨੂੰ ਦੁਬਾਰਾ ਸਹੀ ਕਰਨ ਦੇ ਲਈ ਬਹੁਤ ਲੰਬਾ ਸਮਾਂ ਲੱਗੇਗਾ ਤੇ ਇਸੇ ਕਰਕੇ ਸਾਨੂੰ ਵੱਖੋ-ਵੱਖ ਐਨ ਜੀ ਓਜ਼ ਦੀ ਜ਼ਰੂਰਤ ਹੈ। ਇਹਨਾਂ ਦੇ ਵਿੱਚੋਂ ਹੀ ਸਭ ਤੋਂ ਵੱਡਾ ਅਹਿਮ ਰੋਲ ਅਦਾ ਕਰ ਰਹੀ ਇੱਕ ਐਨ ਜੀ ਓ ਹੜ੍ਹ ਪੀੜਤ ਇਲਾਕਿਆਂ ਦੇ ਵਿੱਚ ਹੜ੍ਹ ਪੀੜਤਾਂ ਦੀ ਮਦਦ ਕਰ ਰਹੀ ਹੈ, ਦਾ ਗਲੋਬਲ ਸਿੱਖਸ। ਉਸ ਦੇ ਫਾਊਂਡਰ ਨੇ ਅਮਰਪ੍ਰੀਤ ਸਿੰਘ ਜੀ ਮੇਰੇ ਨਾਲ ਜੁੜੇ ਹੋਏ ਨੇ। ਤੁਸੀਂ ਲਗਾਤਾਰ ਸੋਸ਼ਲ ਮੀਡੀਆ ਤੇ ਇਹਨਾਂ ਨੂੰ ਦੇਖਿਆ ਵੀ ਹੋਣਾ ਕਿ ਇਹ ਮਦਦ ਕਰ ਰਹੇ ਨੇ। ਅਮਰ ਅਮਰਪ੍ਰੀਤ ਸਿੰਘ ਜੀ, ਮੈਂ ਸਭ ਤੋਂ ਮੇਰਾ ਸਵਾਲ ਇਹੀ ਹੈ, ਕਿਉਂਕਿ ਤੁਸੀਂ ਵੱਖ-ਵੱਖ ਥਾਵਾਂ ਤੇ ਲਗਾਤਾਰ ਜਾ ਰਹੇ ਹੋ, ਭਾਵੇਂ ਉਹ ਮਾਝਾ ਹੋਵੇ, ਦੁਆਬਾ ਹੋਵੇ, ਫਿਲਹਾਲ ਕੀ ਸਥਿਤੀ ਹੈ? ਜੋ ਪਹਿਲਾਂ ਦੋ ਚਾਰ ਦਿਨ ਦੇ ਵਿੱਚ ਸਥਿਤੀ ਸੀ, ਕੋਈ ਸੁਧਾਰ ਹੁੰਦਾ ਹੋਇਆ ਨਜ਼ਰ ਆ ਰਿਹਾ?
ਆ ਦੇਖੋ, ਹਾਲਾਤ ਪਹਿਲਾਂ ਕੱਲ੍ਹ ਤੱਕ, ਇੱਕ ਦਿਨ ਪਹਿਲਾਂ ਤੱਕ ਹਾਲਾਤ ਇਹ ਸੀ ਕਿ ਸ਼ਾਇਦ ਸਾਨੂੰ ਐਂ ਲੱਗ ਰਿਹਾ ਸੀ ਕਿ ਹਾਲਾਤ ਹੁਣ ਬਿਲਕੁਲ ਬੈਟਰ ਹੋ ਜਾਣਗੇ, ਪਰ ਅੱਜ ਅਸੀਂ ਗੁਰਦਾਸਪੁਰ ਇਲਾਕੇ 'ਚ ਫਿਰ ਮੁੜ ਕੇ ਅੱਜ ਆਏ ਸੀ, ਜਿੱਥੇ ਸਾਡੀ ਇੱਕ ਨਵਾਂ ਪ੍ਰੋਜੈਕਟ ਇਨੀਸ਼ੀਏਟ ਕੀਤਾ ਸੀ, ਪਰ ਅੱਜ ਫਿਰ ਪਾਣੀ ਜਿਹੜਾ ਉਹ ਚੜ੍ਹਿਆ ਆ ਤੇ ਜਿੱਥੇ ਸੜਕ ਦੇ ਉੱਤੇ ਪਹਿਲਾਂ ਆਰਾਮ ਨਾਲ ਗੱਡੀਆਂ ਚੱਲ ਰਹੀਆਂ ਸੀ, ਅੱਜ ਅਸੀਂ ਗੱਡੀਆਂ ਵੀ ਨਹੀਂ ਕੱਢ ਪਾਏ, ਜਿੱਥੋਂ ਕਿ ਅੱਜ ਮੋਟਰਸਾਈਕਲ ਵੀ ਨਹੀਂ ਨਿਕਲ ਰਿਹਾ।
ਜੀ। ਹੂੰ ਓ
ਸੋ ਪਾਣੀ ਫਿਰ ਚਾਰ ਚਾਰ ਫੁੱਟ ਜਿਹੜਾ ਤਿੰਨ ਤਿੰਨ ਫੁੱਟ ਪਾਣੀ ਹੋ ਚੁੱਕਿਆ।
ਹੂੰ ਹੂੰ
ਸੋ ਹਾਲਾਤ ਸਮਝ ਤੋਂ ਹੀ ਬਾਹਰ ਨੇ ਕਿ ਕਿਉਂ ਇਹ ਕਿੱਦਾਂ ਹੋ ਰਿਹਾ, ਸਮਝ ਬਿਲਕੁਲ ਵੀ ਸਾਨੂੰ ਵੀ ਨਹੀਂ ਆ ਰਹੀ ਕਿ ਜਿਹੜੇ ਇਲਾਕੇ 'ਚ ਪਾਣੀ ਨਿਕਲ ਚੁੱਕਿਆ ਫਿਰ ਦੁਬਾਰਾ ਪਾਣੀ ਆ ਰਿਹਾ ਔਰ ਬਾਰਿਸ਼ਾਂ ਪੈ ਰਹੀਆਂ ਲਗਾਤਾਰ, ਉੱਪਰੋਂ ਕੁਦਰਤ ਦਾ ਕਹਿਰ ਪੈ ਰਿਹਾ ਔਰ ਮਤਲਬ ਲੋਕ ਬਹੁਤ ਜ਼ਿਆਦਾ ਸਫਰ ਕਰ ਰਹੇ ਇਸ ਸਮਾਂ।
ਹੂੰ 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 ਅੱਛਾ ਅਮਰਪ੍ਰੀਤ ਸਿੰਘ ਜੀ, ਜੇ ਆਪਾਂ ਤੁਰੰਤ ਪ੍ਰਭਾਵ ਦੇ ਨਾਲ ਸਮਝੀਏ ਤਾਂ ਇਸ ਵਕਤ ਜ਼ਰੂਰਤ ਕੀ ਕੀ ਹੈ ਇਹਨਾਂ ਲੋਕਾਂ ਨੂੰ? ਕਿਉਂਕਿ ਦੇਖੋ, ਤੁਹਾਡੇ ਵਰਗੀ ਐਨਜੀਓ ਤਾਂ ਸੇਵਾ ਕਰ ਰਹੀ ਹੈ, ਹੋਰ ਬਹੁਤ ਸਾਰੇ ਐਨਜੀਓਜ਼ ਨੇ ਜਿਹੜੇ ਸੇਵਾ ਕਰਨੇ ਜਾਂ ਕਰਨਾ ਚਾਹੁੰਦੇ ਨੇ, ਪਰ ਇਹ ਸਮਝਣਾ ਬੜਾ ਜ਼ਰੂਰੀ ਹੈ ਕਿ ਸਾਨੂੰ ਜ਼ਰੂਰਤ ਕਿੱਥੇ ਹੈ, ਸਹੀ ਹੱਥਾਂ ਦੇ ਵਿੱਚ ਸਹੀ ਇਮਦਾਦ ਪਹੁੰਚੇ, ਉਹ ਤੁਹਾਡੇ ਜ਼ਰੀਏ ਮੈਂ ਜ਼ਰੂਰ ਸਮਝਣਾ ਚਾਹੁੰਦਾ।
ਦੇਖੋ, ਮਤਲਬ ਜੋ ਸਾਡਾ ਤਜਰਬਾ ਰਿਹਾ ਔਰ ਅੱਜ ਅਸੀਂ ਗਰਾਊਂਡ ਜ਼ੀਰੋ ਤੇ ਪਹਿਲੇ ਦਿਨ ਤੋਂ ਬੈਠੇ ਹਾਂ, ਜਦੋਂ ਅਸੀਂ ਜਿਹੜੇ ਪਿੰਡਾਂ 'ਚ ਅਸੀਂ ਰੈਸਕਿਊ ਕੀਤਾ, ਅੱਜ ਅਸੀਂ ਉਸ ਪਿੰਡਾਂ ਦੀ ਗਰਾਊਂਡ ਦੇ ਉੱਤੇ ਅਸੈਸਮੈਂਟ ਕਰ ਰਹੇ ਹਾਂ ਔਰ ਨਾਲ ਨਾਲ ਅਸੀਂ ਉਹਨਾਂ ਦੇ ਹਾਲਾਤ ਜਾਣਨ ਦੀ ਕੋਸ਼ਿਸ਼ ਕਰ ਰਹੇ ਹਾਂ।
ਹੂੰ ਹੂੰ ਹੂੰ
ਬਟ ਸਭ ਤੋਂ ਵੱਡੀ ਜ਼ਰੂਰਤ ਹੈ ਕੋਆਰਡੀਨੇਸ਼ਨ ਦੀ, ਸਭ ਤੋਂ ਵੱਡੀ ਜ਼ਰੂਰਤ ਹੈ ਪਲੈਨਿੰਗ ਦੀ, ਸਭ ਤੋਂ ਵੱਡੀ ਜ਼ਰੂਰਤ ਹੈ ਕਿ ਲੌਂਗ ਟਰਮ ਪਲਾਨ ਕਿਸੇ ਦੇ ਕੋਲੇ ਹੈ ਕਿ ਅੱਜ ਅਸੀਂ ਅੱਜ ਤੋਂ ਇੱਕ ਸਾਲ ਬਾਅਦ ਦਾ ਸਾਡੇ ਕੋਲੇ ਪਲਾਨ ਕੀ ਹੈ, ਜਾਂ ਅਸੀਂ ਦੋ ਸਾਲ ਤੱਕ ਇਸ ਇਲਾਕੇ ਨੂੰ ਕਿਵੇਂ ਸਹੀ ਤਰੀਕੇ ਨਾਲ ਉੱਪਰ ਖੜ੍ਹੇ ਕਰ ਪਾਵਾਂਗੇ।
ਹਾਂ, ਯੈਸ, ਹੂੰ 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 ਹੂੰ
ਅੱਜ ਸਾਡੀ ਲੋੜ ਇਹ ਹੈ ਕਿ ਅਸੀਂ ਉਹ ਪਰਿਵਾਰਾਂ ਦੇ ਨਾਲ ਗੱਲਾਂ ਬਾਤਾਂ ਕਰੀਏ, ਅਸੀਂ ਉਹ ਪਰਿਵਾਰ ਦੇ ਨਾਲ ਜਿਸ ਦੇ ਨਾਲ ਫੋਟੋ ਖਿਚਾ ਰਹੇ ਹਾਂ ਕਿ ਸ਼ਾਇਦ ਸਾਨੂੰ ਉਹਦੀ ਹਿਸਟਰੀ ਵੀ ਪਤਾ ਹੈ ਜਾਂ ਨਹੀਂ ਪਤਾ।
ਹੂੰ ਹੂੰ ਹੂੰ
ਅੱਜ ਉਹ ਇਸ ਮੁਸੀਬਤ ਦੇ ਵਿਚਕਾਰ ਹੈ ਕਿ ਅਸੀਂ ਅਸੀਂ ਉਸ ਨੂੰ ਇੱਕ ਤਰਪਾਲ ਦੇ ਕੇ ਜਾਂ ਅਸੀਂ ਉਸ ਨੂੰ ਪਾਣੀ ਦੇ ਕੇ ਅੱਗੇ ਮੂਵ ਔਨ ਕਰ ਰਹੇ ਹਾਂ।
ਹੂੰ
ਠੀਕ ਹੈ, ਡਿਸਟ੍ਰੀਬਿਊਸ਼ਨ ਦਾ ਪ੍ਰੋਸੈਸ ਹੈ, ਬਟ ਇਮੋਸ਼ਨਲੀ ਕਨੈਕਟ ਕਰਨਾ ਔਰ ਇਹਨਾਂ ਚੀਜ਼ਾਂ ਨੂੰ ਸਮਝਣਾ ਇਹ ਬਹੁਤ ਜ਼ਿਆਦਾ ਜ਼ਰੂਰੀ ਹੈ, ਤਾਂ ਹੀ ਅਸੀਂ ਸਹੀ ਤਰੀਕੇ ਦੇ ਨਾਲ ਏਡ ਹੈ ਜਿਹੜੀ ਉਹ ਡਿਲੀਵਰ ਕਰ ਪਾਵਾਂਗੇ।
ਹੂੰ ਹਾਂ, ਹੂੰ
ਹਰਪ੍ਰੀਤ ਜੀ, ਉਦਾਹਰਨ ਦੇ ਤੌਰ ਤੇ ਮੈਂ ਇੱਕ ਗੱਲ ਸਾਂਝੀ ਕਰਨਾ ਚਾਹੁੰਦਾ।
ਹੂੰ ਜੀ ਜੀ
ਜਦੋਂ ਅਸੀਂ ਪਹਿਲੇ ਦਿਨਾਂ ਦੇ ਵਿੱਚ ਘਰ ਫਲੱਡ ਏਰੀਆ ਦੇ ਵਿੱਚ ਘਰ ਪਹੁੰਚੇ, ਤਾਂ ਮੈਂ ਪਹਿਲੇ ਦਿਨ ਦੀ ਰਾਤ ਦੀ ਮੇਰੀ ਜਿਹੜੀ ਪੋਸਟ ਸੀਗੀ ਇੰਸਟਾਗ੍ਰਾਮ ਦੇ ਉੱਤੇ, ਮੈਂ ਆਪਣੇ ਪਰਸਨਲ ਪੇਜ ਤੋਂ ਪਾਈ ਕਿ ਸਾਨੂੰ ਸੋਲਰ ਲਾਈਟਸ ਦੀ ਜ਼ਰੂਰਤ ਹੈ।
ਹੂੰ ਹੂੰ ਜੀ,
ਤਾਂ ਮੈਨੂੰ ਬਹੁਤ ਕੁਐਰੀਜ਼ ਆਈਆਂ ਕਿ ਹਜੇ ਤਾਂ ਤੁਸੀਂ ਰੈਸਕਿਊ ਕਰ ਰਹੇ ਹੋ, ਤੁਸੀਂ ਤਾਂ ਟਾਰਚ ਲੈ ਕੇ ਚਲੇ ਜਾਓ।
ਹੂੰ ਹੂੰ
ਮੈਂ ਕਿਹਾ ਨਹੀਂ, ਇਹ ਸਾਡੀ ਦੂਰਅੰਦੇਸ਼ੀ ਹੈ, ਅਸੀਂ ਪਲੈਨਿੰਗ ਕਰ ਰਹੇ ਹਾਂ ਕਿ ਅਗਲੇ ਹਫਤੇ ਕੀ ਹੋਣ ਵਾਲਾ ਹੈ।
ਹਾਂ,
ਔਰ ਤੁਸੀਂ ਯਕੀਨ ਨਹੀਂ ਮੰਨਣਾ, ਮੈਂ ਇੱਕ ਪਰਿਵਾਰ 'ਚ ਕੱਲ੍ਹ ਗਿਆ, ਇੱਕ ਬਾਪੂ ਜੀ ਨੂੰ ਲਾਈਟ ਫੜਾਈ ਤੇ ਬਾਪੂ ਜੀ ਨੇ ਮੈਨੂੰ ਜੱਫੀ ਪਾ ਲਈ।
ਬਿਲਕੁਲ ਠੀਕ। ਹੂੰ
ਮੈਂ ਕਿਹਾ ਜੀ ਬਾਪੂ ਜੀ, ਅਸੀਂ ਤਾਂ ਕੁਛ ਲੈ ਕੇ ਨਹੀਂ ਆਏ, ਇਹ ਤਾਂ ਹਜ਼ਾਰ ਪੰਦਰਾਂ ਸੌ ਦੀ ਲਾਈਟ ਹੈ।
ਹੂੰ
ਉਹ ਕਹਿੰਦੇ ਪੁੱਤਰ ਨਹੀਂ, ਵੀ ਇਹ ਲਾਈਟ ਦਾ ਮੇਰੇ ਲਈ ਮਤਲਬ ਇਹ ਹੈ ਕਿ ਕੱਲ੍ਹ ਮੈਨੂੰ ਹਨੇਰੇ 'ਚ ਦੋ ਸੱਪ ਕੱਟਣ ਲੱਗੇ ਸੀ ਤੇ ਸਾਡੇ ਘਰੇ ਬੱਤੀ ਨਹੀਂ ਆ ਰਹੀ, ਤੇ ਅਸੀਂ ਚਿੱਕੜ 'ਚੋਂ ਗਾਰੇ 'ਚੋਂ ਜਦੋਂ ਨਿਕਲ ਕੇ ਬਾਥਰੂਮ ਵੀ ਜਾਣਾ ਹੁੰਦਾ ਤਾਂ ਮੋਮਬੱਤੀ ਹੱਥ 'ਚ ਚਲਾ ਕੇ ਜਾਂਦੇ ਹਾਂ, ਤੇ ਇਹ ਲਾਈਟ ਦੀ ਅਹਿਮੀਅਤ ਕਹਿੰਦੇ ਮੈਨੂੰ ਪਤਾ।
ਹੂੰ ਹੂੰ ਓਏ ਹੋਏ ਹੋਏ, ਹੂੰ ਹੂੰ
ਤੇ ਮਤਲਬ ਲਾਈਕ ਉਹ ਜਿਹੜੇ ਇਮੋਸ਼ਨਸ ਨੇ ਜਾਂ ਉਹ ਜਿਹੜੀ ਨੀਡ ਹੈ, ਸਾਨੂੰ ਉਹ ਜਾਣਨ ਦੀ ਲੋੜ ਹੈ ਔਰ ਉਸ ਨੀਡ ਦੇ ਅਕੋਰਡਿੰਗਲੀ ਪਲੈਨਿੰਗ ਐਂਡ ਐਗਜ਼ੀਕਿਊਸ਼ਨ ਦੀ ਲੋੜ ਹੈ ਕਿ ਜਿਹੜੀ ਅਸੀਂ ਕੋਸ਼ਿਸ਼ ਕਰੀਏ ਕਿ ਅਸੀਂ ਰਾਈਟ ਵੇ ਦੇ ਵਿੱਚ ਘਰ ਉਹ ਏਡ ਹੈ ਜਿਹੜੀ ਉਹ ਲੋਕਾਂ ਤੱਕ ਪਹੁੰਚਾਈਏ ਜੀ।
ਹੂੰ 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 ਬਿਲਕੁਲ ਠੀਕ ਗੱਲ ਤੁਹਾਡੀ। ਹੂੰ ਹਾਂ, ਅਮਰਪ੍ਰੀਤ, ਇਹ ਇਹ ਤੁਹਾਡੇ ਜ਼ਰੀਏ ਮੈਂ ਜ਼ਰੂਰ ਸਮਝਣਾ ਚਾਹਨਾ ਕਿ ਨੁਕਸਾਨ ਕਿੰਨਾ ਕੁ ਵੱਡਾ ਹੋਇਆ। ਕੱਲ ਮੈਂ ਤੁਹਾਡੀ ਇੱਕ ਵੀਡੀਓ ਦੇਖ ਵੀ ਰਿਹਾ ਸੀਗਾ ਕਿ ਲੋਕਾਂ ਦੇ ਘਰ ਟੁੱਟੇ ਹੋਏ ਨੇ, ਤੁਹਾਡੇ ਨਾਲ ਦਲਜੀਤ ਦੋਸਾਂਝ ਹੋਰਾਂ ਦੀ ਵੀ ਟੀਮ ਸੀਗੀ, ਕਿਉਂਕਿ ਅਸੀਂ ਵੀ ਪੂਰੀ ਦੁਨੀਆ ਦੇ ਵਿੱਚ ਸਾਡਾ ਇਹ ਚੈਨਲ ਦੇਖਿਆ ਜਾਂਦਾ ਹੈ, ਬਹੁਤ ਸਾਰੇ ਐਨ ਆਰ ਆਈ ਵੀਰ ਨੇ ਜਿਹੜੇ ਸਾਡੇ ਨਾਲ ਸੰਪਰਕ ਕਰਦੇ ਨੇ ਵੀ ਦੱਸੋ ਸਾਨੂੰ ਮਦਦ ਕਿੱਥੇ ਕਰਨੀ ਚਾਹੀਦੀ ਜਾਂ ਕਿਵੇਂ ਦੀ ਚਾਹੀਦੀ ਹੈ। ਨੁਕਸਾਨ ਕਿਸ ਕੈਟਾਗਰੀ ਦਾ ਉਹ ਤੁਹਾਡੇ ਤੋਂ ਜ਼ਰੂਰ ਸਮਝਣਾ ਚਾਹਨਾ।
ਦੇਖੋ, ਰਾਈਟ now Harpreet ਜੀ, ਨੁਕਸਾਨ ਇਸ ਪੱਧਰ ਦੇ ਉੱਤਰ ਹੈ ਕਿ ਜੇ ਮੈਨੂੰ ਮੈਂ ਇਹ ਸੋਚਦਾ ਕਿ ਜਿਸ ਹਿਸਾਬ ਸਿਰ ਐਨਰਜੀ ਔਰ ਜਿਸ ਹਿਸਾਬ ਸਿਰ ਜਜ਼ਬੇ ਦੇ ਨਾਲ ਲੋਕ ਟਰਾਲੀਆਂ ਭਰ ਕੇ ਔਰ ਐਨ ਆਰ ਆਈ ਭਰਾ ਆਪਣੇ ਆਪਣੇ ਪਿੰਡਾਂ 'ਚ ਹੋਕੇ ਦੇ ਰਹੇ ਨੇ ਕਿ ਤੁਸੀਂ ਜਾ ਕੇ ਮਦਦ ਭੇਜੋ, ਔਰ ਮੈਨੂੰ ਲੱਗਦਾ ਕਿ ਇਹ ਤਾਂ ਵੀ ਇਸ ਜਜ਼ਬੇ ਦੇ ਨਾਲ ਵੀ ਘੱਟੋ ਘੱਟ ਸਾਲ, ਦੋ ਸਾਲ, ਤਿੰਨ ਸਾਲ ਲੱਗ ਜਾਣੇ ਲੀਹ ਦੇ ਉੱਤੇ ਆਉਣ ਨੂੰ।
ਹੂੰ ਹੂੰ ਯੈਸ, ਹੂੰ ਹੂੰ ਲੱਗ ਜਾਣੇ, ਐਗਜ਼ੈਕਟਲੀ।
ਇਸ ਇਸ ਲੈਵਲ ਦਾ ਨੁਕਸਾਨ ਹੈ, ਕਿਉਂਕਿ ਹੁਣ ਜਦੋਂ ਪਾਣੀ ਨਿਕਲਿਆ, ਅਸੀਂ ਘਰਾਂ 'ਚ ਵੜ ਰਹੇ ਹਾਂ, ਗਾਰੇ ਭਰੇ ਹੋਏ ਨੇ ਲੋਕਾਂ ਦੇ ਘਰੇ, ਮਤਲਬ ਲਾਈਕ ਤਰੇੜਾਂ ਆਈਆਂ, ਫਰਸ਼ ਬਹਿ ਗਏ ਨੇ।
ਹੂੰ ਜੀ, ਹੂੰ ਹੂੰ
ਐਕਚੁਅਲ ਜਿਹੜੀ ਕੀ ਕਹਿੰਦੇ ਅਸੈਸਮੈਂਟ ਹੈ ਜਾਂ ਐਕਚੁਅਲ ਜਿਹੜੀ ਲੋੜ ਹੈ ਜਾਂ ਕਿੰਨਿਆ ਕਿੰਨਾ ਵੱਡਾ ਨੁਕਸਾਨ ਹੋਇਆ, ਉਹ ਅੱਜ ਪਤਾ ਲੱਗ ਰਿਹਾ।
ਹੂੰ
ਸੋ ਬਾਹਰੋਂ ਦੇਖਣ ਨੂੰ ਕੋਠੀਆਂ ਠੀਕ ਨੇ, ਬਟ ਉਹ ਰਾਤ ਨੂੰ ਸੋ ਨਹੀਂ ਪਾ ਰਹੇ ਕਿ ਕੋਠਾ ਡਿੱਗ ਨਾ ਜਾਵੇ ਸਾਡਾ।
ਹੂੰ ਬਿਲਕੁਲ,
ਸੋ ਬਹੁਤ ਵੱਡੇ ਪੱਧਰ ਦੇ ਉੱਤੇ ਨੁਕਸਾਨ ਹੈ ਭਾਜੀ।
ਹਾਂ। ਹੂੰ ਇੱਕ ਗੱਲ ਹੋਰ ਅਮਰਪ੍ਰੀਤ, ਮੈਂ ਵੈਸੇ ਕਈ ਲੋਕ ਮੇਰੀ ਗੱਲ ਦਾ ਗੁੱਸਾ ਵੀ ਮੰਨਣਗੇ, ਮੈਂ ਪਹਿਲਾਂ ਵੀ ਕਿਹਾ ਸੀਗਾ ਕਿ ਕਈ ਲੋਕ ਸਿਰਫ ਇਸ ਲਈ ਜਾਂਦੇ ਨੇ ਕਿ ਫਲਾਣਾ ਜਾ ਰਿਹਾ ਨਾ, ਮੈਨੂੰ ਵੀ ਜਾਣਾ ਪਏਗਾ, ਨਹੀਂ ਤਾਂ ਲੋਕ ਮੈਨੂੰ ਕਹਿਣਗੇ ਕਿ ਫਲਾਣਾ ਨਹੀਂ ਗਿਆ, ਔਰ ਉੱਥੇ ਜਾ ਕੇ ਦੋ ਚਾਰ ਫੋਟੋਆਂ। ਤੁਹਾਡੀ ਗੱਲ ਨਾਲ ਮੈਂ ਪੂਰੀ ਤਰ੍ਹਾਂ ਸਹਿਮਤ ਹਾਂ, ਜੇ ਕਿਸੇ ਨੂੰ ਤਰਪਾਲ ਤੇ ਦੋ ਪਾਣੀ ਦੀਆਂ ਬੋਤਲਾਂ ਦੇਤੀਆਂ, ਤੁਹਾਡਾ ਕੰਮ ਉੱਥੇ ਨਹੀਂ ਖਤਮ ਹੋ ਜਾਂਦਾ। ਫਿਰ ਤੁਹਾਨੂੰ ਲੱਗਦਾ ਕਿ ਅਜਿਹੇ ਲੋਕਾਂ ਨੂੰ ਤਾਂ ਘਰੇ ਹੀ ਰਹਿਣਾ ਚਾਹੀਦਾ ਤਾਂ ਜ਼ਿਆਦਾ ਬੈਟਰ ਹੈ, ਕਿ ਸਿਰਫ ਤੁਸੀਂ ਦਿਖਾਵੇ ਲਈ ਥੋੜ੍ਹੀ ਜਾਣਾ ਉੱਥੇ?
ਮੈਂ ਸਿਰਫ ਇਹੀ ਗੱਲ ਕਹਿਣਾ ਜੀ, ਜਦੋਂ ਵੀ ਸਾਨੂੰ ਕਿਸੇ ਦਾ ਕਾਲ ਆਉਂਦਾ ਹੈ ਜਾਂ ਚਾਹੇ ਦਿਲਜੀਤ ਦੋਸਾਂਝ ਵਰਾਂ ਦੀ ਟੀਮ ਸੀ, ਮੇਰੀ ਉਹਨਾਂ ਨਾਲ ਪਹਿਲਾਂ ਕਿੰਨੇ ਘੰਟੇ ਲਗਾਤਾਰ ਮੀਟਿੰਗ ਚੱਲੀ ਕਿ ਅਸੀਂ ਕਰਨਾ ਕੀ ਚਾਹ ਰਹੇ ਹਾਂ, ਤਾਂ ਮੇਰਾ ਇਹੀ ਉਹਨਾਂ ਨੂੰ ਕਹਿਣਾ ਸੀ ਕਿ ਅਸੀਂ ਜਦੋਂ ਲੌਂਗ ਟਰਮ ਐਗਜ਼ੀਕਿਊਸ਼ਨ ਪਲਾਨ ਲੈ ਕੇ ਚੱਲਦੇ ਹਾਂ ਤਾਂ ਹੀ ਅਸੀਂ ਕੁਝ ਇੰਪੈਕਟ ਪਾ ਪਾਵਾਂਗੇ ਤੇ ਇਹਨਾਂ ਦੀ ਜ਼ਿੰਦਗੀਆਂ ਚੇਂਜ ਕਰ ਪਾਵਾਂਗੇ।
ਹੂੰ ਹੂੰ ਹਾਂ ਹੂੰ ਐਗਜ਼ੈਕਟਲੀ। ਹੂੰ
ਤੇ ਉਹਨਾਂ ਨੇ ਇਸ ਗੱਲ ਨੂੰ ਇਸ ਤਰੀਕੇ ਦੇ ਨਾਲ ਲਿਆ ਕਿ ਤੁਹਾਡੇ ਕੋਲੇ ਤਜਰਬਾ ਹੈ, ਤੁਹਾਡੇ ਕੋਲੇ ਵੋਲੰਟੀਅਰਸ ਹੈ, ਤੁਹਾਡੇ ਕੋਲੇ ਮੈਨ ਪਾਵਰ ਹੈ, ਤੁਹਾਡੇ ਕੋਲੇ ਐਕਸਪਰਟੀਜ਼ ਹੈ, ਤੇ ਅਸੀਂ ਐਸੋਸੀਏਟ ਕਰਦੇ ਹਾਂ ਤੇ ਅਸੀਂ ਪਿੰਡ ਅਡਾਪਸ਼ਨ ਦਾ ਕੰਮ ਸ਼ੁਰੂ ਕਰਦੇ ਹਾਂ।
ਹੂੰ
ਔਰ ਹੁਣ ਉਸ ਪਿੰਡ ਦੇ ਵਿੱਚ ਘਰ ਵੀ, ਚਾਹੇ ਉਹ ਲਾਈਟ ਹੈ, ਚਾਹੇ ਉਹ ਇਲੈਕਟ੍ਰਿਸਿਟੀ ਫਿਟਿੰਗ ਹੈ, ਚਾਹੇ ਉਹ ਪਾਣੀ ਦਾ ਕੁਝ ਸਿਸਟਮ ਸੈਟਅਪ ਕਰਨਾ ਹੈ, ਵਾਟਰ ਲਾਈਨ ਪਾਣੀ ਹੈ, ਚਾਹੇ ਉਹ ਘਰ ਬਣਾਉਣੇ ਨੇ, ਚਾਹੇ ਉੱਥੇ ਬੰਨ ਟੁੱਟਿਆ, ਵਟਐਵਰ ਜਿਹੜੀ ਵੀ ਨੀਡ ਹੋਏਗੀ ਉੱਥੇ, ਸੋ ਉਸ ਤਰੀਕੇ ਨਾਲ ਪੂਰੇ ਪਿੰਡ ਨੂੰ ਖੜਾ ਕੀਤਾ ਜਾਊਗਾ।
ਹੂੰ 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 ਹੂੰ
ਸੋ ਸਾਡਾ ਪਲਾਨ ਇਹ ਹੈ ਕਿ ਚਾਹੇ ਸਾਲ ਲੱਗ ਜੇ, ਚਾਹੇ ਛੇ ਮਹੀਨੇ ਲੱਗ ਜਾਣ, ਸੋ ਉਹਨਾਂ ਪਲਾਨ ਦੇ ਅਕੋਰਡਿੰਗਲੀ ਉਹਨਾਂ ਨੂੰ ਇਹੋ ਜਿਹਾ ਡਿਲੀਵਰ ਕਰੀਏ ਕਿ ਉਹ ਮੁੜ ਆਪਣੇ ਪੈਰਾਂ ਤੇ ਖੜੇ ਹੋ ਸਕਣ ਤੇ ਕਹਿਣ ਕਿ ਅਗਰ ਕੋਈ ਸਾਨੂੰ ਮਦਦ ਮਿਲੀ ਹੈ ਤੇ ਇਸ ਤਰ੍ਹਾਂ ਦੀ ਮਦਦ ਮਿਲੀ ਕਿ ਜਿਹਨੇ ਸਾਡੀ ਜ਼ਿੰਦਗੀ ਬਦਲੀ ਹੈ।
ਹੂੰ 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 ਬਿਲਕੁਲ ਠੀਕ,
ਔਰ ਅੱਜ ਹੀ ਉਦਾਹਰਨ ਦੇ ਤੌਰ ਤੇ ਅਸੀਂ ਪਿਛਲੇ ਤਿੰਨ ਦਿਨ ਤੋਂ ਅਸੈਸਮੈਂਟ ਕਰ ਰਹੇ ਸੀ ਔਰ ਅੱਜ ਬਾਲੀਵੁੱਡ ਤੋਂ ਰਣਦੀਪ ਹੁੱਡਾ ਜੀ ਸਾਡੇ ਨਾਲ ਜੁਆਇਨ ਕੀਤਾ ਉਹਨਾਂ ਨੇ ਗਰਾਊਂਡ ਜ਼ੀਰੋ ਤੇ।
ਬਿਲਕੁਲ ਠੀਕ ਹੈ ਜੀ। ਹੂੰ ਹੂੰ
ਅੱਜ ਅਸੀਂ ਜਿਨ੍ਹਾਂ ਵੀ ਇਲਾਕਿਆਂ ਦੇ ਵਿੱਚ ਘਰ, ਜਿਨ੍ਹਾਂ ਦੇ ਵੀ ਪਸ਼ੂਆਂ ਦਾ ਨੁਕਸਾਨ ਹੋਇਆ, ਜਿਨ੍ਹਾਂ ਦੇ ਪਸ਼ੂ ਮਰ ਗਏ, ਹੜ੍ਹ ਗਏ, ਜਿਨ੍ਹਾਂ ਦੇ ਲੱਭ ਹੀ ਨਹੀਂ ਰਹੇ, ਕਈ ਪਰਿਵਾਰ ਇਹੋ ਜਿਹੇ ਨੇ ਵੀ ਸਾਨੂੰ ਪਾਣੀ ਦੇ ਫਲੋ ਦੇ ਨਾਲ ਸੰਗਲਾਂ ਟੁੱਟ ਗਈਆਂ ਤੇ ਸਾਨੂੰ ਪਤਾ ਹੀ ਨਹੀਂ ਸਾਡੇ ਪਸ਼ੂ ਕਿੱਥੇ ਜਾ ਕੇ ਡਿੱਗੇ ਨੇ।
ਹੂੰ ਜੀ, ਹਾਂ, ਹੂੰ ਹੂੰ
ਸੋ ਉਹਨਾਂ ਦਾ ਜਿਹੜਾ ਇਨਕਮ ਸੋਰਸ ਸੀਗਾ, ਉਹ ਸਾਰਾ ਇਨਕਮ ਸੋਰਸ ਨਿਰਭਰ ਹੀ ਡੇਅਰੀ ਫਾਰਮਿੰਗ ਤੇ ਸੀਗਾ ਜਾਂ ਪਸ਼ੂਆਂ ਦਾ ਦੁੱਧ ਵੇਚ ਕੇ ਸੀਗਾ।
ਹਾਂ, ਬਿਲਕੁਲ,
ਸੋ ਅੱਜ ਅਸੀਂ ਸ਼ੁਰੂਆਤ ਕੀਤੀ ਹੈ ਜੀ ਨਵੀਂ ਕਿ ਪਸ਼ੂਆਂ ਨੂੰ ਕਿਸੇ ਨੇ ਵੀ ਕਿਸੇ ਦਾ ਪਸ਼ੂ ਨੁਕਸਾਨਿਆ ਗਿਆ ਤੇ ਅੱਜ ਗਲੋਬਲ ਸਿੱਖ ਦੇ ਵੱਲੋਂ ਅਸੀਂ ਉਹ ਪਸ਼ੂ ਹੈ ਜਿਹੜੇ ਉਹਨਾਂ ਨੂੰ ਹੈਂਡਓਵਰ ਕਰ ਰਹੇ ਹਾਂ।
ਹੂੰ ਹੂੰ
ਔਰ ਅੱਗੋਂ ਵੀ ਇਹ ਪੂਰੀ ਡਰਾਈਵ ਪੂਰੇ ਜ਼ੋਨ 'ਚ, ਚਾਹੇ ਉਹ ਗੁਰਦਾਸਪੁਰ ਹੈ, ਚਾਹੇ ਉਹ ਅੰਮ੍ਰਿਤਸਰ ਹੈ, ਚਾਹੇ ਉਹ ਫਾਜ਼ਿਲਕਾ ਹੈ, ਜਿੱਥੇ ਵੀ ਕੋਈ ਪਸ਼ੂ ਦਾ ਨੁਕਸਾਨ ਹੈ, ਅੱਜ ਅਸੀਂ ਪਸ਼ੂਆਂ ਦੇ ਲਈ ਇੱਕ ਅਲੱਗ ਤੋਂ ਜਿਹੜਾ ਮੁੜ ਵਸੇਬਾ ਪ੍ਰੋਜੈਕਟ ਹੈ ਉਹ ਲਾਂਚ ਕੀਤਾ ਤੇ ਇਹਦਾ ਹੈਲਪਲਾਈਨ ਵੀ ਲਾਂਚ ਕਰ ਦੇਣਾ ਵੀ ਕਿਸੇ ਨੇ ਪਸ਼ੂ ਦੇਣਾ ਡਾਇਰੈਕਟਲੀ ਤੁਸੀਂ, ਅਸੀਂ ਤੁਹਾਨੂੰ ਦੱਸਾਂਗੇ ਵੀ ਇੱਥੇ ਪਸ਼ੂ ਦੀ ਲੋੜ ਹੈ, ਕਿਸੇ ਦਾ ਪਸ਼ੂ ਮਰ ਗਿਆ ਤਾਂ ਤੁਸੀਂ ਸਾਨੂੰ ਕੰਟੈਕਟ ਕਰੋ।
ਹੂੰ ਕੀ ਬਾਤ ਹੈ। ਹੂੰ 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 ਯੈਸ, ਹਾਂ, ਹੂੰ ਹੂੰ
ਕਿ ਇਸ ਤਰੀਕੇ ਦੇ ਨਾਲ ਐਗਜ਼ੀਕਿਊਸ਼ਨ ਦਾ ਜਿਹੜਾ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਪਲਾਨ ਹੈ ਉਹ ਗਰਾਊਂਡ ਤੇ ਲੈ ਕੇ ਆਈਏ ਔਰ ਲੋਕਾਂ ਦੇ ਸਨਮੁਖ ਲੈ ਕੇ।
ਹੂੰ ਹੂੰ ਤੁਹਾਡਾ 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 ਨਾ ਤਜਰਬਾ ਬਹੁਤ ਵੱਡਾ ਅਮਰਪ੍ਰੀਤ ਸਿੰਘ ਜੀ। ਮੈਂ ਦੋ ਹਜ਼ਾਰ ਤੇਈ ਦੇ ਵਿੱਚ ਹੜ੍ਹਾਂ ਦੀ ਕਵਰੇਜ ਕੀਤੀ, ਪਰ ਉਸ ਤੋਂ ਬਾਅਦ ਜਦੋਂ ਪਾਣੀ ਉਤਰ ਗਿਆ ਮੈਂ ਤਿੰਨ ਦਿਨ ਬਾਅਦ ਗਿਆ ਰੋਪੜ ਤੇ ਨੰਗਲ ਏਰੀਆ ਦੇ ਵਿੱਚ, ਔਰ ਲੋਕਾਂ ਦਾ ਸਭ ਤੋਂ ਵੱਡਾ ਦੁੱਖ ਤੇ ਦਰਦ ਇਹੀ ਸੀਗਾ ਕਿ ਭਾਜੀ ਹੁਣ ਸਾਡੀ ਕੋਈ ਵਾਟ ਨਹੀਂ ਪੁੱਛ ਰਿਹਾ।
ਹਾਂਜੀ,
ਸਿਰਫ ਉਦੋਂ ਹੀ ਲੋਕ ਆਏ ਸੀਗੇ, ਉਦੋਂ ਹੀ ਐਨਜੀਓ ਤੇ ਉਦੋਂ ਹੀ ਸਾਰੇ ਲੋਕ ਆਏ ਸੀ ਜਦੋਂ ਪਾਣੀ ਸੀਗਾ।
ਐਗਜ਼ੈਕਟਲੀ।
ਜਦੋਂ ਪਾਣੀ ਉਤਰ ਗਿਆ ਮਦਦ ਤਾਂ ਸਾਨੂੰ ਹੁਣ ਲੋੜ ਹੈ। ਪਹਿਲਾਂ ਤੁਸੀਂ ਰਾਸ਼ਨ ਭਰ ਭਰ ਖਾਣੇ ਆਉਂਦੇ ਰਹੇ, ਸਭ ਕੁਝ ਆਉਂਦਾ ਰਿਹਾ, ਚੱਲਦਾ ਰਿਹਾ, ਪਰ ਮਦਦ ਦੀ ਦਰਕਾਰ ਤਾਂ ਹੁਣ ਹੈ। ਤੁਹਾਡੇ ਜ਼ਰੀਏ ਇੱਕ ਮੈਸੇਜ ਮੈਂ ਜ਼ਰੂਰ ਲੋਕਾਂ ਤੱਕ ਪਹੁੰਚਾਉਣਾ ਚਾਹੁੰਦਾ ਜਿਹੜੇ ਮਦਦ ਕਰਨਾ ਚਾਹੁੰਦੇ ਨੇ, ਵੀ ਉਹ ਸਿਸਟਮੈਟਿਕ ਤਰੀਕੇ ਨਾਲ ਮਦਦ ਕਰਨ।
ਹਰਪ੍ਰੀਤ ਜੀ, ਬਿਲਕੁਲ ਤੁਸੀਂ ਸਹੀ ਕਹਿ ਰਹੇ ਹੋ ਕਿ ਇਸ ਦੇ ਵਿਚਕਾਰ ਸਮਟਾਈਮਜ਼ ਤਜਰਬਾ ਤੁਹਾਡਾ ਬਹੁਤ ਕੰਮ ਆਉਂਦਾ ਪਿਛਲਾ, ਕਿ ਜਦੋਂ ਇਹ ਆਰਗੇਨਾਈਜੇਸ਼ਨ ਅਸੀਂ ਸੈਟਅਪ ਕੀਤੀ ਤਾਂ ਸਭ ਤੋਂ ਪਹਿਲਾ ਐਸੈਟ ਹੈ ਜਿਹੜਾ ਅਸੀਂ ਉਹ ਇੱਕ ਬੋਟ ਖਰੀਦੀ।
ਹੂੰ ਹੂੰ ਜੀ ਹਾਂ
ਵੀ ਸਾਡੇ ਕੋਲੇ ਜਦੋਂ ਵੀ ਅਸੀਂ ਆਏ, ਸਾਡੇ ਕੋਲੇ ਰਿਸੋਰਸ ਦੀ ਬਹੁਤ ਕਮੀ ਸੀ, ਅਸੀਂ ਇਨੀਸ਼ੀਅਲ ਸਟੇਜ ਤੇ ਸੀਗੇ।
ਹੂੰ
ਸੋ ਬਟ ਸਾਨੂੰ ਪਤਾ ਸੀ ਕਿ ਸਾਡਾ ਜਿਹੜਾ ਸੰਦ ਹੈ, ਜਿਹੜਾ ਸਾਡਾ ਸਾਧਨ ਹੈ, ਉਹੀ ਸਾਡੇ ਲੋਕਾਂ ਦੀ ਮਦਦ ਕਰ ਸਕਦਾ।
ਹੂੰ ਯੈਸ
ਸੋ ਸਭ ਤੋਂ ਪਹਿਲਾਂ ਜਦੋਂ ਅਸੀਂ ਕਿਸ਼ਤੀ ਉਤਾਰੀ ਔਰ ਜਦੋਂ ਇੰਨੇ ਬੱਚਿਆਂ ਨੂੰ ਰੈਸਕਿਊ ਕੀਤਾ ਸਕੂਲ ਦੇ ਵਿੱਚੋਂ, ਪਿੰਡਾਂ ਦੇ ਵਿੱਚੋਂ ਲੋਕਾਂ ਨੂੰ ਕੱਢਿਆ, ਤਾਂ ਹੀ ਉਹ ਚੀਜ਼ ਦਾ ਇੰਪੈਕਟ ਪੈ ਜਾਂਦਾ।
ਹੂੰ ਜੀ ਹਾਂ ਹੂੰ
ਇੰਪੈਕਟ ਇਹ ਨਹੀਂ ਕਿ ਉਸ ਦੇ ਵਿੱਚ ਖਰਚਾ ਕੀ ਆਇਆ, ਖਰਚਾ ਆਇਆ ਸਾਡੇ ਤੇਲ ਦਾ, ਮੋਟਰ ਦੀ ਵਿਚਕਾਰ ਜਿਹੜੀ ਤੇਲ ਪੈਂਦਾ ਸਿਰਫ ਉਸ ਦਾ, ਬਟ ਉਹ ਜਦੋਂ ਕਿਸੇ ਦੀ ਤੁਸੀਂ ਜਾਨ ਬਚਾ ਰਹੇ ਹੋ ਉਹ ਇੰਪੈਕਟ ਪੈਂਦਾ।
ਹੂੰ ਹਾਂ ਹੂੰ
ਸੋ ਸਾਡਾ ਪ੍ਰਾਇਮਰੀ ਫੋਕਸ ਇਹ ਰਹਿੰਦਾ ਕਿ ਅਸੀਂ ਇੰਪੈਕਟ ਪਾਈਏ ਤਾਂ ਜੋ ਉਹਨਾਂ ਦੀ ਜਿਹੜੀ ਐਕਚੁਅਲ ਲੋੜ ਹੈ ਉਹ ਪੂਰਾ ਕਰ ਸਕੀਏ।
ਹੂੰ ਹੂੰ
ਸੋ ਰਾਈਟ now ਵੀ ਅਸੀਂ ਇਹੀ ਅਪੀਲ ਕਰਦੇ ਹਾਂ ਕਿ ਸਾਨੂੰ ਦਸਵੰਦ ਦੀ ਲੋੜ ਨਹੀਂ ਹੈ, ਸਾਨੂੰ ਤੁਹਾਡੇ ਇਨ ਕਾਈਂਡ ਦਸਵੰਦ ਦੀ ਲੋੜ ਹੈ।
ਹੂੰ ਠੀਕ ਹੈ ਹਾਂ
ਅਸੀਂ ਅਗਰ ਅੱਜ ਕਹੀਏ ਕਿ ਸਾਨੂੰ ਆਹ ਸਮਾਨ ਚਾਹੀਦਾ, ਸਾਨੂੰ ਕਿਸ਼ਤੀਆਂ ਚਾਹੀਦੀਆਂ, ਸਾਨੂੰ ਮਸ਼ੀਨਾਂ ਚਾਹੀਦੀਆਂ, ਸਾਨੂੰ ਵਾਟਰ ਪੰਪ ਚਾਹੀਦੇ ਆ, ਤੇ ਕੋਈ ਵੀ ਸੱਜਣ ਆ ਕੇ ਜ਼ਿੰਮੇਵਾਰੀ ਚੱਕੇ ਕਿ ਪੰਪ ਮੈਂ ਦੇਣਾ, ਕਿਸ਼ਤੀਆਂ ਮੈਂ ਦੇਣਾ, ਤੇ ਅਸੀਂ ਕੰਮ ਕਰੀਏ।
ਹੂੰ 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 ਹਾਂ
ਸਾਡੇ ਕੋਲੇ ਮੈਨ ਫੋਰਸ ਹੈ, ਸਾਡੇ ਕੋਲੇ ਤਜਰਬਾ ਹੈ, ਅਸੀਂ ਉਹ ਯੂਟਿਲਾਈਜ਼ ਕਰਨਾ ਚਾਹੁੰਦੇ ਹਾਂ ਸੰਗਤ ਦੇ ਜ਼ਰੀਏ।
ਹੂੰ ਹੂੰ ਬਿਲਕੁਲ ਠੀਕ ਹੈ ਅਮਰਪ੍ਰੀਤ, ਮੈਂ ਤੁਹਾਡਾ ਜ਼ਿਆਦਾ ਸਮਾਂ ਨਹੀਂ ਲਾਂਗਾ, ਤੁਸੀਂ ਹੈਲਪ ਦੇ ਵਿੱਚ ਲੱਗੇ ਹੋਏ ਲੋਕਾਂ ਦੀ, ਪਰ ਤੁਹਾਨੂੰ ਇਹ ਲੱਗਦਾ ਮਹਿਸੂਸ ਹੁੰਦਾ, ਇਹ ਮੈਸੇਜ ਨਾ ਮੈਂ ਸਰਕਾਰ ਦੇ ਕੰਨਾਂ ਤੱਕ ਜ਼ਰੂਰ ਪਹੁੰਚਾਉਣਾ ਚਾਹੁੰਦਾ, ਭਾਵੇਂ ਉਹ ਸਟੇਟ ਦੀ ਗਵਰਨਮੈਂਟ ਹੋਵੇ ਜਾਂ ਸੈਂਟਰ ਦੀ ਹੋਵੇ। ਐਨ ਜੀ ਓਜ਼ ਦੇ ਵੀ ਵਸੀਲੇ ਬੜੇ ਲਿਮਿਟਿਡ ਹੁੰਦੇ ਨੇ, ਜੋ ਕੰਮ ਸਰਕਾਰਾਂ ਦੇ ਨੇ ਉਹ ਸਰਕਾਰਾਂ ਹੀ ਕਰ ਸਕਦੀਆਂ। ਹੁਣ ਜਿੰਨਾ ਫਸਲਾਂ ਦਾ ਨੁਕਸਾਨ ਹੋਇਆ, ਜਿੰਨਾ ਖਰਾਬਾ ਇਹਨਾਂ ਦੇ ਘਰਾਂ ਦਾ ਹੋਇਆ, ਉਹ ਅਸੈਸ ਕਰਨਾ ਔਰ ਉਹ ਅਸੈਸ ਕਰਨ ਤੋਂ ਬਾਅਦ ਇਹਨਾਂ ਨੂੰ ਦੇਣਾ, ਸਰਕਾਰ ਦਾ ਲੱਗਦਾ ਕੀ ਹੈ ਕਿ ਸਭ ਤੋਂ ਪਹਿਲਾ ਫਰਜ਼ ਕੀ ਹੈ ਕਿ ਇਹਨਾਂ ਨੂੰ ਜਿੰਨਾ ਖਰਾਬਾ ਹੋਇਆ ਓਨਾ ਪੈਸਾ ਮਿਲਣਾ ਚਾਹੀਦਾ, ਤਾਂ ਹੀ ਇਹ ਦੁਬਾਰਾ ਲੀਹ ਤੇ ਆ ਪਾਣਗੇ, ਨਹੀਂ ਤਾਂ ਨਹੀਂ ਆ ਪਾਣਗੇ।
ਦੇਖੋ, ਮੈਂ ਤਾਂ ਇਹ ਆਸ ਕਰਦਾ ਕਿ ਸਰਕਾਰਾਂ ਨੂੰ ਸਗੋਂ ਐਨ ਜੀ ਓਜ਼ ਨੂੰ ਸਪੋਰਟ ਕਰਨੀ ਚਾਹੀਦੀ ਹੈ। ਜੇ ਉਹਨਾਂ ਕੋਲੇ ਰਿਸੋਰਸਿਸ ਘੱਟ ਰਹੇ ਨੇ ਜਾਂ ਜੇ ਉਹਨਾਂ ਦੇ ਕੋਲ ਇਹ ਸਟੇਟਮੈਂਟ ਹੈ ਕਿ ਇਹ ਹੌਲੀ ਹੌਲੀ ਹੋਊਗਾ, ਇਹ ਹੌਲੀ ਹੌਲੀ ਕਰਨ ਵਾਲਾ ਕੰਮ ਨਹੀਂ ਹੈ।
ਹਾਂ ਹੂੰ ਹੂੰ ਨਹੀਂ ਹੈ, ਬਿਲਕੁਲ।
ਅੱਜ ਸਾਨੂੰ ਅੱਜ ਅੱਠ ਦਿਨ, ਨੌ ਦਿਨ, ਦਸ ਦਿਨ ਹੋਏ ਨੇ, ਜਿਹੜੀ ਅਸੈਸਮੈਂਟ ਅਸੀਂ ਕੱਲ੍ਹ ਕੀਤੀ ਹੈ, ਸਾਨੂੰ ਪਤਾ ਲੱਗਿਆ ਕਿ ਸਾਡੀ ਅਸੈਸਮੈਂਟ ਚੋਂ ਪੱਚੀ ਪਿੰਡਾਂ ਚੋਂ ਦਸ ਪਸ਼ੂਆਂ ਦਾ ਨੁਕਸਾਨ ਹੋਇਆ, ਤੇ ਅਸੀਂ ਚੌਵੀ ਘੰਟਿਆਂ ਤੋਂ ਪਹਿਲਾਂ ਪਸ਼ੂ ਖਰੀਦ ਕੇ ਐਗਜ਼ੀਕਿਊਟ ਕਰਕੇ ਅੱਜ ਵੰਡ ਕੇ ਉਹਨਾਂ ਨੂੰ ਸੰਗਲ ਫੜਾ ਆਏ ਹਾਂ।
ਹੂੰ ਜੀ ਹੂੰ ਹੂੰ
ਅਸੀਂ ਇਸ ਦਾ ਇੰਤਜ਼ਾਰ ਨਹੀਂ ਕਰ ਰਹੇ।
ਹੂੰ ਹੂੰ
ਸੋ ਕੋਸ਼ਿਸ਼ ਇਹ ਹੈ ਕਿ ਸਗੋਂ ਸਰਕਾਰ ਇਸ ਤਰੀਕੇ ਨਾਲ ਲੀਡ ਕਰੇ ਕਿ ਅੱਛਾ, ਇਸ ਇਲਾਕੇ ਦੇ ਵਿੱਚ ਘਰ ਅਗਰ ਸੌ ਐਨ ਜੀ ਓਜ਼ ਕੰਮ ਕਰ ਰਹੀਆਂ ਤਾਂ ਆਹ ਸੌ ਪਿੰਡਾਂ ਦੀ ਲਿਸਟ ਹੈ, ਇੱਕ ਇੱਕ ਪਿੰਡ ਕੋਲੇ ਇੱਕ ਇੱਕ ਐਨ ਜੀ ਓ ਕੋਲੇ ਦਿੱਤਾ।
ਜੀ ਹੂੰ
So like it's a planning work.
ਹੂੰ ਬਿਲਕੁਲ ਠੀਕ।
ਇਹ ਕੋਆਰਡੀਨੇਸ਼ਨ ਬਹੁਤ ਇੰਪੋਰਟੈਂਟ ਹੈ।
ਹੂੰ ਹੂੰ
ਅਗਰ ਇਹ ਕੋਆਰਡੀਨੇਸ਼ਨ ਨਹੀਂ ਹੋਏਗਾ ਤਾਂ ਰਿਸੋਰਸਿਸ ਵੀ ਉੱਥੇ ਦੇ ਉੱਥੇ ਪਏ ਰਹਿਣਗੇ ਔਰ ਕੰਮ ਵੀ ਨਹੀਂ ਹੋਊਗਾ, ਸਫਰ ਕਿਹਨੇ ਕਰਨਾ?
ਹੂੰ
ਲੋਕਾਂ ਨੇ। ਸੋ ਇਹ ਕੋਆਰਡੀਨੇਸ਼ਨ ਇੰਪੋਰਟੈਂਟ ਹੈ ਸਰਕਾਰ ਦੇ ਲੈਵਲ ਤੇ, ਮੇਰਾ ਸਿਰਫ ਇਹੀ ਸੁਝਾਅ ਹੈ ਜੀ।
ਹੂੰ ਬਹੁਤ ਜ਼ਰੂਰੀ ਹੈ, ਬਿਲਕੁਲ। ਹੂੰ ਬਿਲਕੁਲ ਠੀਕ ਹੈ। ਇੱਕ ਜਾਣਕਾਰੀ ਮੈਂ ਤੁਹਾਡੇ ਨਾਲ ਵੀ ਸਾਂਝੀ ਕਰਦਾ ਅਮਰਪ੍ਰੀਤ ਸਿੰਘ ਜੀ, ਆਪਣੇ ਦਰਸ਼ਕਾਂ ਨਾਲ ਵੀ। ਸਾਡੇ ਤੱਕ ਵੀ ਇੱਕ ਐਨਜੀਓ ਨੇ ਸੰਪਰਕ ਕੀਤਾ ਹੈ, ਉਹ ਬੜਾ ਨਵੇਕਲਾ ਜਿਹਾ ਕੰਮ ਕਰਨਾ ਚਾਹੁੰਦੇ ਅਮਰਪ੍ਰੀਤ, ਜੇ ਤੁਹਾਡੇ ਤੱਕ ਵੀ ਕੋਈ ਇਦਾਂ ਦਾ ਲੋੜਵੰਦ ਹੋਵੇ। ਉਹ ਕਹਿੰਦੇ ਨੇ ਕਿ ਜਿੱਥੇ ਜਿੱਥੇ ਬਿਜਲੀ ਦੇ ਨੁਕਸਾਨ ਹੋਏ ਨੇ, ਕੋਈ ਟਰਾਂਸਫਾਰਮਰ ਗਿਰ ਗਿਆ, ਖੰਭੇ ਗਿਰ ਗਏ, ਤਾਰਾਂ ਗਿਰ ਗਈਆਂ, ਲੋਕਾਂ ਦੇ ਘਰ ਦੇ ਵਿੱਚ ਬਿਜਲੀ ਨਹੀਂ ਆ ਰਹੀ, ਕਿਉਂਕਿ ਹੁਣ ਰੀਸਟੋਰ ਹੋਣਗੀਆਂ ਚੀਜ਼ਾਂ, ਉਹ ਸੇਵਾ ਅਸੀਂ ਲੈ ਸਕਦੇ ਹਾਂ।
ਹਾਂਜੀ,
ਜੇ ਪੀਐਸਪੀਸੀਐਲ ਦੇ ਕੋਲ ਮੈਨ ਪਾਵਰ ਲਿਮਟਿਡ ਹੈ, ਰਿਸੋਰਸਸ ਲਿਮਟਿਡ ਨੇ, ਉਹ ਕਹਿੰਦੇ ਸਾਰੇ ਦਾ ਸਾਰਾ ਖਰਚਾ ਅਸੀਂ ਚੱਕਣ ਨੂੰ ਤਿਆਰ ਹਾਂ, ਭਾਵੇਂ ਜਿਹੜਾ ਮਰਜ਼ੀ ਡਿਸਟ੍ਰਿਕਟ ਸਾਨੂੰ ਦੇ ਦਿਓ, ਗੁਰਦਾਸਪੁਰ ਦੀ ਜ਼ਿੰਮੇਵਾਰੀ ਦੇ ਦਿਓ, ਸਾਰੇ ਗੁਰਦਾਸਪੁਰ ਦੇ ਵਿੱਚ ਦੁਬਾਰਾ ਲਾਈਟ ਲਿਆਉਣ ਦੀ ਸਾਡੀ ਜ਼ਿੰਮੇਵਾਰੀ ਹੈ।
ਬਹੁਤ
ਇੰਨੇ ਵੱਡੇ ਦਿਲ ਨੇ ਪੰਜਾਬੀਆਂ ਦੇ। ਜਾਂਦੇ ਜਾਂਦੇ ਮੈਂ ਇਹ ਜ਼ਰੂਰ ਸਮਝਣਾ ਚਾਹਨਾ, ਕਿਉਂਕਿ ਤੁਸੀਂ ਤਾਂ ਗਲੋਬਲ ਹੋ ਨਾ, ਤੁਸੀਂ ਪੂਰੀ ਦੁਨੀਆ 'ਚ ਸੇਵਾ ਕਰਦੇ ਹੋ, ਪਰ ਪੰਜਾਬ ਵਰਗੀ ਮਿਸਾਲ ਕਿਤੇ ਹੋਰ ਦੇਖਣ ਨੂੰ ਮਿਲੀ ਹੈ?
ਯੈਸ।
ਲੋਕਾਂ ਦੇ ਮਨ ਦੇ ਵਿੱਚ ਇੱਕ ਰੰਜ ਥੋੜਾ ਜਿਹਾ ਅਮਰਪ੍ਰੀਤ ਇਹ ਵੀ ਹੈ ਕਿ ਸਾਡੀ ਬਾਂਹ ਫੜਨ ਕੋਈ ਨਹੀਂ ਆਇਆ, ਅਸੀਂ ਤਾਂ ਪੂਰੀ ਦੁਨੀਆ ਦੀ ਬਾਂਹ ਫੜਦੇ ਹਾਂ।
ਦੇਖੋ, ਇਹ ਇਹ ਤਾਂ ਸੱਚ ਹੁੰਦਾ ਹੈ, ਜਦੋਂ ਆਪਾਂ ਗਰਾਊਂਡ ਦੇ ਉੱਤੇ ਉਤਰਦੇ ਹਾਂ, ਜਦੋਂ ਅਸੀਂ ਜਾ ਕੇ ਬਾਹਰਲੇ ਮੁਲਕਾਂ ਦੇ ਵਿੱਚ ਘਰ ਔਰ ਬਾਹਰਲੀ ਸਟੇਟਸ ਦੇ ਵਿੱਚ ਘਰ ਕੰਮ ਕਰਦੇ ਹਾਂ, ਤਾਂ ਜਦੋਂ ਸਾਡੇ ਨਾਲ ਲੋਕੀ ਤਸਵੀਰਾਂ ਖਿਚਾਉਂਦੇ ਨੇ ਤੇ ਇੱਕ ਉਮੀਦ ਔਰ ਇੱਕ ਆਸ ਤਾਂ ਜ਼ਰੂਰ ਹੁੰਦੀ ਹੈ ਕਿ ਸ਼ਾਇਦ ਪੰਜਾਬ ਦੇ ਇਸ ਔਖੇ ਵੇਲੇ ਤੇ ਔਰ ਮੈਂ ਬਟ ਚਲੋ ਫਿਰ ਵੀ ਹਰ ਇੱਕ ਬੰਦੇ ਇੱਕ ਤਰ੍ਹਾਂ ਦੇ ਨਹੀਂ।
ਹੂੰ ਹੂੰ
ਅੱਜ ਰਣਦੀਪ ਹੁੱਡਾ ਬਾਲੀਵੁੱਡ ਤੋਂ, ਬੰਬੇ ਤੋਂ, ਹਰਿਆਣਵੀ ਹੋਣ ਦੇ ਨਾਤੇ, ਬਟ ਉਸ ਦੇ ਅੰਦਰ ਇਨਸਾਨੀਅਤ ਸੀ, ਉਹ ਆਇਆ।
ਹਾਂ ਹੂੰ
ਸੋ ਇਦਾਂ ਦੇ ਬਹੁਤ ਲੋਕ ਮੈਨੂੰ ਰੀਚ ਆਊਟ ਕਰ ਰਹੇ।
ਹੂੰ
ਆਉਣ ਵਾਲੇ ਸਮੇਂ ਦੇ ਵਿੱਚ ਘਰ ਜ਼ਰੂਰ ਤੁਹਾਡੇ ਸਨਮੁਖ ਆਊਗਾ ਕਿ ਬੜੀ ਵੱਡੀ ਵੱਡੀ ਕੰਪਨੀਆਂ ਜਿਹੜੀਆਂ ਬਾਹਰਲੀ ਸਟੇਟਸ ਦੇ ਵਿੱਚ ਘਰ ਸੈਟਅਪ ਨੇ, ਉਹ ਸਾਡੇ ਨਾਲ ਐਸੋਸੀਏਟ ਕਰ ਰਹੀਆਂ ਨੇ ਕਿ ਮਤਲਬ ਲਾਈਕ ਉਹ ਪੰਜਾਬ ਤੋਂ ਬਿਲੋਂਗ ਵੀ ਨਹੀਂ ਕਰਦੀਆਂ, ਬਟ ਇਹ ਸਮਾਂ ਲੈਂਦੀਆਂ ਨੇ।
ਜੀ ਹੂੰ ਹੂੰ ਹੂੰ
ਸੋ ਇਹ ਜਿਹੜੀਆਂ ਫੋਟੋਗ੍ਰਾਫਸ, ਜਿਹੜੀ ਇੰਟਰਵਿਊਜ਼ ਤੁਸੀਂ ਅੱਜ ਲੈ ਰਹੇ ਹੋ, ਦੇਸ਼ਾਂ ਵਿਦੇਸ਼ਾਂ 'ਚ ਪਹੁੰਚਦੀ ਹੈ, ਉੱਥੋਂ ਪਤਾ ਲੱਗਦਾ ਕਿ ਵਾਕਈ ਇਹ ਚੀਜ਼ ਦੀ ਇੰਨੀ ਮਾੜੇ ਹਾਲ ਨੇ, ਕਿਉਂ ਨਾ ਅਸੀਂ ਕੁਝ ਕਰੀਏ, ਕਿਉਂ ਨਾ ਅਸੀਂ ਕੁਝ ਕਰੀਏ।
ਹੂੰ ਹੂੰ ਹਾਂ ਹੂੰ
ਸੋ ਇਕਜੁੱਟ ਹੋ ਕੇ, ਇਕਮੁੱਠ ਹੋ ਕੇ ਸ਼ਾਇਦ ਅਸੀਂ ਇਹ ਪੰਜਾਬ ਨੂੰ ਦੁਬਾਰਾ ਉਸ ਲੀਹ ਦੇ ਉੱਤੇ ਲਿਆਵਾਂਗੇ ਔਰ ਬਹੁਤ ਮੈਨੂੰ ਲੱਗਦਾ ਕਿ ਲਿਮਟਿਡ ਸਮੇਂ ਦੇ ਵਿੱਚ ਘਰ ਇਹ ਪ੍ਰੋਜੈਕਟ ਸਾਡੇ ਚੜ੍ਹਦੀ ਕਲਾ ਦੇ ਵਿੱਚ ਘਰ ਜਦੋਂ ਸਾਹਮਣੇ ਆਣਗੇ ਤੇ ਲੋਕੀ ਇਹਨਾਂ ਚੀਜ਼ਾਂ ਚੋਂ ਨਿਕਲਣਗੇ।
ਬਹੁਤ ਵਧੀਆ। ਚਲੋ ਬਿਲਕੁਲ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਅਮਰਪ੍ਰੀਤ ਤੁਹਾਡਾ, ਔਰ ਸਾਡੇ ਲਾਇਕ ਵੀ ਕੋਈ ਸੇਵਾ ਹੋਵੇ ਤਾਂ ਤੁਸੀਂ ਸਾਨੂੰ ਜ਼ਰੂਰ ਦੱਸਿਓ, ਅਸੀਂ ਵੀ ਪੰਜਾਬ ਦੇ ਨਾਲ ਖੜੇ ਹਾਂ। ਔਰ ਲੋਕਾਂ ਨੂੰ ਸੁਣ ਕੇ ਹੈਰਾਨਗੀ ਹੋਵੇ ਕਿ ਪਹਿਲੇ ਫਲੱਡ ਦੀ ਰਿਪੋਰਟ ਪੰਦਰਾਂ ਅਗਸਤ ਦੀ ਹੈ। ਪੰਦਰਾਂ ਅਗਸਤ ਜਦੋਂ ਪੂਰਾ ਮੁਲਕ ਆਜ਼ਾਦੀ ਦੇ ਜਸ਼ਨ ਮਨਾ ਰਿਹਾ ਸੀ, ਉਦੋਂ ਅਸੀਂ ਇਹ ਰਿਪੋਰਟ ਕਰਤੀ ਸੀ ਕਿ ਪੰਜਾਬ ਦੇ ਵਿੱਚ ਹੜ੍ਹ ਆ ਚੁੱਕੇ ਨੇ। ਉਦੋਂ ਲੋਕੀ ਹੱਸਦੇ ਸੀ ਔਰ ਕਹਿੰਦੇ ਸੀ ਕਿ ਪੰਜਾਬ ਦੇ ਵਿੱਚ ਤਾਂ ਬਰਸਾਤਾਂ ਹੀ ਖਾਸ ਨਹੀਂ ਪਈਆਂ, ਹੜ੍ਹ ਕਿੱਥੋਂ ਆ ਗਏ? ਅੱਜ ਹਾਲਾਤ ਕੀ ਹੈ ਤੁਹਾਡੇ ਸਾਹਮਣੇ ਹੀ ਹੈ।